ਈਸ਼ਰ ਨਗਰ ਨੇੜੇ ਸੰਤ ਈਸਰ ਸਿੰਘ ਪਬਲਿਕ ਸਕੂਲ, ਸੂਆ ਰੋਡ, ਜੀਐਨਈ ਕਾਲਜ ਨੇੜੇ ਪੁਲਿਸ ਦੀ ਵੱਡੀ ਕਾਰਵਾਈ। ਪੁਲਿਸ ਕਮਿਸ਼ਨਰ ਸਮੇਤ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ। ਦੋ ਸੌ ਬਾਰਾਂ ਗ੍ਰਾਮ ਚਿੱਟਾ ਪਾਊਡਰ ਸਮੇਤ ਤਿੰਨ ਔਰਤਾਂ ਤੇ ਇੱਕ ਵਿਅਕਤੀ ਕਾਬੂ। ਨਸ਼ਿਆਂ ਵਿੱਚ ਬਣਾਈ ਗੈਰ ਪ੍ਰਾਪਰਟੀ ਕੀਤੀ ਜਾਵੇਗੀ ਜ਼ਬਤ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ, ਏਡੀਸੀਪੀ ਜਸਕਰਨਜੀਤ ਸਿੰਘ ਤੇਜਾ। ਹਰ ਨਸ਼ੇੜੀ ਦੀ ਨਸ਼ਿਆਂ ਵਿੱਚ ਬਣਾਈ ਗੈਰ ਪ੍ਰਾਪਰਟੀ ਕੀਤੀ ਜਾਵੇਗੀ ਜ਼ਬਤ।
ਬਦਨਾਮ ਹੋ ਚੁੱਕਿਆ ਨਾ, ਉਹ ਸਹੀ ਹੋ ਜਾਵੇ ਬਸ।
ਕਿੰਨੀ ਦੇਰ ਤੋਂ ਜਿਹੜਾ ਇੱਥੇ ਕੰਮ ਚੱਲਦਾ ਸੀਗਾ ਜੀ?
ਇਹ ਹਾਂਜੀ, ਰੋਕਦੇ ਸੀਗੇ।
ਮਹੱਲੇ ਵਾਲੇ ਰੋਕਦੇ ਵੀ ਸੀ ਕਦੀ?
ਫਿਰ ਇਹ ਕਹਿੰਦੇ ਸੀ, ਮਤਲਬ ਗਾਲ ਕੱਢ ਕੇ ਗੰਦੀਆਂ, ਕਿ ਤੁਸੀਂ ਕੀ ਕਰ ਲੋਗੇ, ਪੁਲਿਸ ਮੇਰੇ ਮੁੱਠੀ 'ਚ ਹੀ ਹੈ, ਉਹਨੂੰ ਮੈਂ ਅਸੀਂ ਡੱਬੀ 'ਚ ਬੰਦ ਕਰਕੇ ਰੱਖ।
ਕਿੰਨੇ ਜਾਣੇ ਸੀਗੇ ਇੱਥੇ ਜਿਹੜੇ ਕੰਮ ਕਰਦੇ ਸੀਗੇ?
ਇੱਥੇ ਦੋ ਹੀ ਪਰਿਵਾਰ ਆ ਬਸ।
ਅੱਛਾ ਜੀ।
ਹਾਂਜੀ।
ਲੇਡੀਜ਼ ਲੇਡੀਜ਼ ਸੀ?
ਹਾਂ, ਲੇਡੀਜ਼ ਜੈਂਟਸ ਵੀ, ਉਹਨਾਂ ਦਾ ਘਰ ਵਾਲਾ ਵੀ, ਕੁੜੀਆਂ ਵੀ, ਮੁੰਡੇ ਵੀ।
ਤੇ ਹੁਣ ਸਾਰੇ ਪੁਲਿਸ ਨੇ ਚੱਕ ਲਈ ਜੀ?
ਹਾਂ, ਸ਼ਾਇਦ।
ਮਤਲਬ ਕੀ ਮੰਗ ਕੀ ਕੀਤੀ ਤੁਸੀਂ, ਮੰਗ ਕੀ ਕੀਤੀ?
ਅਸੀਂ ਮੰਗ ਇਹ ਕੀਤੀ ਹੈ ਕਿ ਇੱਥੋਂ ਉਜਾੜ ਹੀ ਦਿਓ ਇਹਨਾਂ ਦੇ ਮਕਾਨ ਤੇ ਬੁਲਡੋਜ਼ਰ ਚਲਾ ਕੇ ਨਾ ਖਤਮ ਹੀ ਕਰ ਦਿਓ, ਇਹ ਮੰਗ ਕੀਤੀ ਹੈ।
ਲੱਗਦਾ ਡਰ ਦਾ ਮਾਹੌਲ- ਡਰ ਦੇ ਮਾਹੌਲ 'ਚ ਰਹਿੰਦੇ ਸੀ?
ਹਾਂਜੀ, ਅਸੀਂ ਬਹੁਤ ਡਰਦੇ। ਅਸੀਂ ਸ਼ਾਮ ਸਵੇਰੇ ਸੈਰ ਕਰਨ ਨਹੀਂ ਜਾਂਦੇ ਸੀ ਹਾਈਵੇ 'ਚ, ਇੰਨੇ ਮੰਡੀਰੀ ਬੈਠੀ ਹੁੰਦੀ ਹੈ ਸ਼ਾਮ ਨੂੰ।
ਇੰਨਾ
ਤੁਸੀਂ ਆ ਬਹੁਤ ਕੀਤੀਆਂ ਅਸੀਂ, ਸਾਰੇ ਮੁਹੱਲੇ ਨੇ ਲਿਖਿਤ ਵੀ ਦਿੱਤੀ ਹੈ, ਜ਼ਬਾਨੀ ਵੀ ਦਿੱਤੀ, ਕੋਈ ਸੁਣਵਾਈ ਨਹੀਂ, ਪਤਾ ਨਹੀਂ।
ਕੰਪਲੇਂਟਾਂ ਕੀਤੀਆਂ ਜੀ?
ਹੁਣ ਹੁਣ ਲੱਗਦਾ ਕਿ ਹੱਲ ਹੋ ਗਿਆ?
ਸ਼ਾਇਦ ਹੋ ਜਾਵੇ ਤਾਂ ਵਧੀਆ ਹੈ।
ਠੀਕ।
ਹੁਣ ਤਾਂ ਵਿਸ਼ਵਾਸ ਹੈਗਾ ਥੋੜਾ ਜਿਹਾ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਜਿਹੜਾ ਸਾਹਮਣੇ ਘਰ ਡਰੱਗ ਦਾ ਕੰਮ ਕਰਦੇ ਸੀ।
ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ।
ਕਿਹੜਾ ਏਰੀਆ ਜੀ ਇਹ?
ਇਹ ਈਸ਼ਰ ਨਗਰ ਬਲਾਕ ਸੀ ਦਾ ਏਰੀਆ ਜੀ।
ਅੱਛਾ ਜੀ।
ਇਹ ਲੰਬੇ ਟਾਈਮ ਤੋਂ ਕਰਦੇ ਆ ਰਹੇ ਸੀ ਡਰੱਗਸ ਦਾ ਕੰਮ, ਜਿਹਦੇ ਵਿੱਚ ਨਾਲ ਬਦਮਾਸ਼ੀ ਵੀ ਕਰ ਰਹੇ ਸੀ। ਡੇਢ ਤੋਂ ਦੋ ਸੌ ਬੰਦਾ ਪਰ ਡੇ ਦਾ ਇਹ ਭੁਗਤਾ ਰਹੇ ਸੀ। ਹਰ ਟਾਈਮ ਇੱਥੇ ਅਮਲੀਆਂ ਦੀ ਭਰਮਾਰ ਰਹਿੰਦੀ ਸੀ। ਅਸੀਂ ਆਪਣੇ ਬੱਚੇ ਘਰਾਂ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਸੀ, ਪਰ ਸਾਨੂੰ ਅੱਜ ਤੱਕ ਉਮੀਦ ਨਹੀਂ ਸੀ ਜੋ ਅੱਜ ਪੁਲਿਸ ਨੇ ਦਿਖਾਇਆ। ਕੰਫੀਡੈਂਸ 'ਚ ਆਏ ਆ, ਬੱਚੇ ਵੀ ਸਾਡੇ ਕੰਫੀਡੈਂਸ 'ਚ ਆਏ ਆ। ਹੁਣੇ ਬਾਹਰ ਨਿਕਲ ਕੇ ਗਿਆ ਮੇਰਾ।
ਇੰਨਾ ਖੌਫ ਸੀਗਾ ਜੀ ਇਹਨਾਂ ਦਾ?
ਬਹੁਤ ਜ਼ਿਆਦਾ ਜੀ, ਇੱਟ ਤੱਕ ਮਾਰਨ ਤੱਕ ਜਾਂਦੇ ਸੀ।
ਕਹਿ ਸੁਣਿਆ ਜੀ ਬੱਚੇ ਤੁਸੀਂ ਆਪਣੇ ਜਿਹੜੇ ਨੇ ਦੂਜੀਆਂ ਜਗ੍ਹਾ ਤੇ ਛੱਡੇ ਹੋਏ ਕਈ ਪਰਿਵਾਰਾਂ ਨੇ।
ਉਹ ਇਹਨਾਂ ਨੇ ਰੱਖੇ ਹੋਏ ਆ ਜੀ, ਨਾਲ ਦੇ ਗੁਆਂਢੀਆਂ ਨੇ, ਇਹਨਾਂ ਦੇ ਬੱਚੇ ਆ। ਮੇਰੇ ਬੱਚੇ ਕਮਰੇ 'ਚ ਬੰਦ ਰਹਿੰਦੇ ਆ।
ਠੀਕ।
ਅੱਜ ਪਹਿਲੇ ਦਿਨ ਹੁਣ ਮੈਂ ਬਾਹਰ ਕੱਢ ਕੇ ਸਕੂਲੋਂ ਆਉਂਦਿਆਂ ਨੂੰ।
ਕਿ- ਕਿਹੜੀ ਅਹ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ।
ਕਿਹੜੀ ਜਗ੍ਹਾ ਤੁਸੀਂ ਆਪਣੇ ਬੱਚੇ ਭੇਜੇ, ਕਾਹਦੇ ਕਾਹਦੇ ਲਈ ਭੇਜੇ ਹੋਏ ਸੀ?
ਵੀਰੇ, ਇੱਥੇ ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ ਨਾ ਗਲੀ ਮੁਹੱਲੇ ਦਾ, ਤਾਂ ਉਸ ਹਿਸਾਬ ਨਾਲ ਤਾਂ ਅਸੀਂ ਆਪਣੇ ਬੱਚੇ ਨੂੰ ਤਾਂ ਸਿਕਿਉਰ ਹੀ ਰੱਖਣਾ। ਉਹਨਾਂ ਨੂੰ ਫਿਰ ਅਸੀਂ ਇੱਥੋਂ ਸ਼ਿਫਟ ਕਰਕੇ ਦੂਜੀ ਜਗ੍ਹਾ ਭੇਜਣਾ ਪਿਆ।
ਅੱਛਾ ਜੀ।
ਅੱਛਾ, ਕਿੰਨੇ ਕੁ ਸਮੇਂ ਤੋਂ ਅਜਿਹੇ ਹਾਲਾਤ ਸੀਗੇ?
ਵੀਰੇ, ਮੈਂ ਤਾਂ ਹੁਣ ਕਿੰਨਾ ਕੁ ਦੱਸਾਂ ਕਿ ਸ਼ੁਰੂ ਤੋਂ ਇੱਥੇ ਸਿਸਟਮ ਚੱਲਦਾ ਹੀ ਆ ਰਿਹਾ ਈਸ਼ਰ ਨਗਰ 'ਚ।
ਤੇ ਹੁਣ ਲੱਗਦਾ ਪੁਲਿਸ ਨੇ ਕਾਰਵਾਈ ਕੀਤੀ ਵਧੀਆ?
ਉਮੀਦ ਤਾਂ ਕਰਦੇ ਹਾਂ ਕਿ ਇਹੋ ਜਿਹਾ ਮੌਕਾ ਦੁਬਾਰਾ ਨਾ ਮਿਲੇ ਇਹਨਾਂ ਨੂੰ, ਕਿ ਜਿਹੜੇ ਇੱਕ ਵਾਰ ਗਏ ਤਾਂ ਦੁਬਾਰਾ ਨਾ ਛੱਡਣ।
ਠੀਕ।
ਮੈਂ ਪੁਲਿਸ ਤੋਂ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਅੱਜ ਡੇਢ ਦੋ ਸਾਲ ਤੋਂ ਸੁਣਿਆ ਸੀ, ਪਰ ਜਦੋਂ ਹੁਣ ਅਸੀਂ ਕੰਧਾਂ ਕਰਾਉਣ ਲੱਗੇ ਹਾਂ ਮਹੀਨੇ ਕੁ ਦੀਆਂ, ਤੇ ਬਹੁਤ ਜ਼ਿਆਦਾ ਇੱਥੇ ਲੋਕ ਆਉਂਦੇ ਨੇ।
ਮੈਂ ਬੜਾ ਖੁਸ਼ ਹਾਂ ਜਿਹੜੇ ਨੌਜਵਾਨਾਂ ਦੀ ਪੀੜ੍ਹੀ ਨੂੰ ਕੁਝ ਠੱਲ ਪਊਗਾ। ਹੁਣ ਮੈਂ ਤਾਂ ਕਹਿੰਦਾ ਜਿਹੜੇ ਪੁਲਿਸ ਦੇ ਨਾਲ ਸਹਿਯੋਗ ਦੇਣਗੇ ਉਹਨਾਂ ਦਾ ਬਹੁਤ ਵਧੀਆ, ਵੀ ਸਾਡੇ ਭਰਾ ਨੇ। ਠੀਕ ਹੈ ਜੀ, ਇਹਨਾਂ ਦੇ ਨਾਲ ਸਹਿਯੋਗ ਕਰੋ। ਕੋਈ ਨਹੀਂ, ਕੋਈ ਪੁਲਿਸ ਵਾਲੇ ਮਾੜੇ ਨਹੀਂ ਹੋਇਆ, ਸੌ 'ਚ ਕੋਈ ਇੱਕ ਅੱਧਾ ਮਾੜਾ ਹੁੰਦਾ, ਪਰ ਸਾਨੂੰ ਪਤਾ ਨੜਿਨਵੇਂ ਪਰਸੈਂਟ ਬਹੁਤ ਸਹੀ ਹੈ।
ਠੀਕ। ਇਹ ਸੁਣੇ ਕਾਫੀ ਦੇਰ ਤੋਂ ਕੰਮ ਚੱਲ ਰਿਹਾ ਸੀ ਇੱਥੇ ਜੀ?
ਹਾਂਜੀ, ਹਾਂ ਸੁਣਿਆ ਵਾ ਜੀ, ਬਹੁਤ ਚਿਰ ਤੋਂ ਹੋ ਰਿਹਾ, ਕਿਉਂਕਿ ਸਾਡਾ ਇਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈਗਾ, ਪਰ ਅਸੀਂ ਆਪਦੀ ਸੈਲਫ ਦੇ ਰੱਖ ਕੇ ਜਿੰਨਾ ਬੱਚੇ ਖੇਡਦੇ ਹੀ ਬਾਹਰ ਧਿਆਨ ਰੱਖਦੇ ਹਾਂ।
ਕਾਫੀ ਦੇਰ ਤੋਂ ਦੇਖਿਆ ਜਾ ਰਿਹਾ ਜੀ।
ਠੀਕ ਹੈ ਜੀ, ਬਹੁਤ ਧੰਨਵਾਦ।
ਓਕੇ, thank you sir.
ਸੀ ਕਿ ਸਾਡੇ ਜਿਹੜੇ ਜਵਾਕ ਹੈ ਅਸੀਂ ਦੂਜੀ ਥਾਂ ਤੇ ਰੱਖੇ ਹੋਏ ਵੀ ਇੱਥੇ ਆ ਕੇ ਖਰਾਬ ਨਾ ਹੋ ਜਾਣ। ਹੁਣ ਜਿਹੜਾ ਹੈ ਉਹ ਇੱਥੇ ਹੀ ਰੱਖਣ ਐਂਡ ਇਹੋ ਜਿਹੇ ਬੰਦਿਆਂ ਦੇ ਅਸੀਂ ਨਕੇਲ ਕੱਸਾਂਗੇ, ਉਹ ਇੱਥੇ ਦੁਬਾਰਾ ਇਹਨਾਂ ਨੂੰ ਦੇਖਣ ਨੂੰ ਵੀ ਨਹੀਂ ਮਿਲਣਾ।
ਕਿੰਨੀ ਸਰ ਬਰਾਮਦਗੀ ਕਿੰਨੀ ਹੋਈ ਜੀ ਇੱਥੋਂ ਦੀ?
ਹੁਣ ਅਸੀਂ ਰਿਕਵਰੀ ਕੀ ਹੈ, ਦੋ ਸੌ ਬਾਰਾਂ ਗ੍ਰਾਮ ਹੈਰੋਇਨ ਅਸੀਂ ਫੜੀ ਹੈ। ਬਾਕੀ ਅਸੀਂ ਫਰਦਰ ਕਾਰਵਾਈ ਕਰਾਂਗੇ। ਇਹਨਾਂ ਦੀ ਪ੍ਰਾਪਰਟੀ ਕੁਝ ਹੋਰ ਆਇਡੈਂਟੀਫਾਈ ਕਰੀ ਹੈ, ਜਿਹੜੇ ਬਾਕੀ ਏਰੀਆ 'ਚ ਇਹਨਾਂ ਨੇ ਬਣਾਈ ਹੈ, ਉਸ ਤੇ ਵੀ ਅਸੀਂ ਜਿਹੜਾ ਹੈਗਾ ਉਹ ਉਹਨਾਂ ਨੂੰ ਵੀ ਅਸੀਂ ਜ਼ਬਤ ਕਰਾਂਗੇ।
ਸਰ ਲੇਡੀਜ਼ ਹੀ ਸੀਗੀਆਂ ਸਾਰੀਆਂ ਜੀ ਇਹ?
ਹਾਂ, ਕੁਝ ਹਾਂ ਲੇਡੀਜ਼ ਹੈਗੀ ਜੀ।
ਹੋਰਾਂ ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਲੋਕ ਕਈ ਡਰਦੇ?
ਮੈਂ ਇਹੀ ਰਿਕੁਐਸਟ ਕਰਾਂਗਾ ਕਿ ਸਾਡੇ ਕੋਲ ਜਿਹੜੀ ਰੀਅਲ ਟਾਈਮ ਇਨਫੋਰਮੇਸ਼ਨ ਦਿਓ ਤੇ ਲੋਕੀ, ਮੈਂ ਬ- ਬਹੁਤ ਹੀ ਮਤਲਬ ਇਹ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਾਹਮਣੇ ਆਏ ਹੈ, ਉਹ ਹੁਣ ਡਾਂਗ ਚੱਕੇ ਲੋਕਾਂ ਦੇ ਖਿਲਾਫ ਖੜੇ ਹੋਏ ਹੈ ਤੇ ਤੁਸੀਂ ਦੇਖੋ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਆਊਗਾ। ਹੁਣ ਪਹਿਲਾ ਜਿਹੜਾ ਇੱਕ ਮੁਹੱਲਾ ਸੀਗਾ ਜਿਹੜਾ ਅਸੀਂ ਹੁਣ ਉੱਥੇ ਜਾ ਕੇ ਆਏ ਹਾਂ, ਉੱਥੇ ਵੀ ਲੋਕਾਂ ਦੀ ਇਹੀ ਸੀਗੀ ਐਂਡ ਉੱਥੇ ਵੀ ਰਿਜ਼ਲਟ ਦੇਖਣ ਨੂੰ ਤੁਹਾਨੂੰ ਮਿਲਿਆ ਤੇ ਇੱਥੇ ਵੀ ਤੁਹਾਨੂੰ ਬਹੁਤ ਦੇਖਣ ਨੂੰ ਰਿਜ਼ਲਟ ਮਿਲੂਗਾ। ਇਹ ਏਰੀਆ ਆਉਣੇ ਵਾਲੇ ਟਾਈਮ 'ਤੇ ਤੁਸੀਂ ਦੇਖੋਗੇ, ਅਸੀਂ ਇੱਕ ਵੀਕ ਬਾਅਦ ਫਿਰ ਇੱਥੇ ਆਣਾ, ਇੱਕ ਵੀਕ ਤੋਂ ਇਹ ਬਾਹਰ ਨਹੀਂ ਆਉਣਗੇ।
ਨਹੀਂ, ਨਹੀਂ, ਛੇ ਮਹੀਨੇ।
ਹਾਂਜੀ, ਅਸੀਂ- ਅਸੀਂ ਡੇਢ ਮਹੀਨੇ ਬਾਅਦ ਫਿਰ ਇੱਥੇ ਆਣਾ, ਕਿਉਂਕਿ ਹਜੇ ਸਾਰੇ ਅੰਦਰ ਚਲੇ ਗਏ ਤੇ ਅਸੀਂ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਇਲੀਗਲ ਪ੍ਰਾਪਰਟੀ ਬਣਾਈ ਹੈ, ਹੁਣ ਨੈਕਸਟ ਟਾਈਮ ਉਸ ਤੇ ਅਸੀਂ ਕਾਰਵਾਈ ਕਰਾਂਗੇ। Thank you so
ਇੱਕ ਅਗਰ ਕੋਈ ਇਤਲਾਹ ਦਿੰਦਾ ਜੀ, ਇਹ ਪੁਆਇੰਟ ਕਲੀਅਰ ਕਰ ਦਿਓ ਵੀ ਉਹਦੀ ਜਿਹੜੀ ਪਹਿਚਾਣ ਆ ਗੁਪਤ ਰੱਖੀ ਜਾਂਦੀ ਹੈ।
ਕਦੇ ਆਤੇ ਅਸੀਂ ਐਦਾਂ ਨਾ ਜੀ, ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰਦੇ। ਉਹ ਅੱਜ ਕੱਲ WhatsApp number ਹੈਗਾ, ਤੁਸੀਂ WhatsApp information ਦੇ ਦਿਓ, ਅਸੀਂ ਪੁੱਛਣਾ ਹੀ ਨਹੀਂ ਹੈ ਜੀ ਇਹ ਤੁਸੀਂ ਕੌਣ ਹੋ। ਸਾਨੂੰ ਇਨਫੋਰਮੇਸ਼ਨ ਆ ਜਾਂਦੀ, ਅਸੀਂ ਬਣਦੀ ਐਕਸ਼ਨ ਕਰ ਲੈਂਦੇ ਐਂਡ ਹੰਡਰਡ ਟਾਈਮ ਇਹੋ ਜਿਹੀ ਕਾਰਵਾਈ ਅਸੀਂ ਕੀਤੀ ਹੈਗੀ।
ਠੀਕ ਨੰਬਰ ਵੀ ਸ਼ੇਅਰ ਹੀ ਕਰ ਦਿਓ, ਮੀਡੀਆ ਨੰਬਰ ਸ਼ੇਅਰ ਕਰ
ਨੰਬਰ ਹੈਗਾ ਜੀ, ਸੇਫ ਪੰਜਾਬ ਦਾ ਨੰਬਰ ਹੈਗਾ, ਸੀਐਮ ਸਾਹਿਬ ਨੇ ਲਾਂਚ ਕੀਤਾ ਹੈਗਾ। ਬਹੁਤ ਸੇ ਪਲੇਟਫਾਰਮ ਹੈਗੇ, ਇੱਕ ਇੱਕ ਦੋ ਤੇ ਇਨਫੋਰਮੇਸ਼ਨ ਦੇ ਸਕਦੇ ਹੋ, ਸੇਫ ਪੰਜਾਬ ਤੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਜਿਹੜੀ ਵੀ ਇਨਫੋਰਮੇਸ਼ਨ ਆਊਗੀ ਉਹ ਕੋਈ ਵੀ ਮਤਲਬ ਉਹਦੇ ਨਾਲ ਉਹਨੂੰ ਗੁਪਤ ਰੱਖਿਆ ਜਾਂਦਾ, ਉਹਦੀ ਸੇਫਟੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਂਦਾ। ਬਾਕੀ ਹੁਣ ਦੇਖੋ ਲੋਕੀ ਸਾਰੇ ਇਕੱਠੇ ਹੋ ਗਏ, ਇਸ ਗਲੀ ਦੇ ਲੋਕ ਸਾਰੇ ਇਕੱਠੇ ਹੋ ਗਏ, ਕਿਹਨਾਂ ਦੀ ਮਜਾਲ ਹੈ ਕਿ ਇਹਨਾਂ ਦੀ ਪੁਲਿਸ ਇਹਨਾਂ ਦੇ ਨਾਲ ਹੈਗੀ ਹੈ। ਐਂਡ ਜਿਹੜੇ ਵੀ ਇਹੋ ਜਿਹੇ ਬੰਦੇ ਹੈਗੇ, ਇਕੱਲੇ ਇਕੱਲੇ ਨੂੰ ਅਸੀਂ ਪਕੜ ਕੇ ਅੰਦਰ ਦੇਵਾਂਗੇ ਐਂਡ ਮਾਹੌਲ ਜਿਹੜਾ ਹੈਗਾ ਉਹਨੂੰ ਇੱਕ ਜਿਹੜਾ ਪੋਜ਼ਿਟਿਵ ਮਾਹੌਲ 'ਚ ਅਸੀਂ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ।